ਅੱਜ ਮੈਨੂੰ ਇਹਨਾਂ ਦੀ ਬਦੌਲਤ ਬੱਚਿਆਂ ਨਾਲ ਔਰ ਮੈਚ ਦੇਖਣ ਦਾ, ਬੱਚਿਆਂ ਨਾਲ ਇੰਟਰੈਕਟ ਕਰਨ ਦਾ ਮੌਕਾ ਮਿਲਿਆ। Punjab ਦਾ ਬੜਾ ਅਹਿਮ ਰੋਲ ਰਿਹਾ ਹੈ ਦੇਸ਼ ਦੀ ਹਾਕੀ ਜਿਹੜੀ ਟੀਮ 'ਚ। Punjab ਦੇ ਪਲੇਅਰਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ, ਉਸ ਪਰੰਪਰਾ ਨੂੰ ਅੱਗੇ ਵਧਾ ਰਹੇ ਹੈ।
ਅੱਜ ਚੰਡੀਗੜ੍ਹ ਦੇ ਵਿੱਚ ਜਿਹੜੀ ਹਾਕੀ ਚੈਂਪੀਅਨਸ਼ਿਪ ਚੱਲ ਰਹੀ ਆ, ਜਿਸ ਦੇ ਵਿੱਚ ਜਿਹੜੇ ਭਾਰਤ ਦੇ ਵੱਖ-ਵੱਖ ਸੂਬਿਆਂ ਤੋਂ ਜਿਹੜੇ ਅਨੇਕਾਂ ਖਿਡਾਰੀ ਇੱਥੇ ਆਪਣਾ ਖੇਡ ਦਾ ਪ੍ਰਦਰਸ਼ਨ ਦਿਖਾਉਣ ਦੇ ਲਈ ਪਹੁੰਚੇ ਨੇ, ਤੇ ਇਹ ਜਿਹੜਾ ਪਹਿਲੀ ਵਾਰ ਇਸ ਇਤਿਹਾਸਕ ਗਰਾਊਂਡ ਦੇ ਵਿੱਚ ਪਹਿਲੀ ਵਾਰ ਮੈਚ ਹੋਣ ਜਾ ਰਿਹਾ। ਪਹਿਲਾਂ ਹੋਰ ਗਰਾਊਂਡਾਂ ਦੇ ਵਿੱਚ ਹੁੰਦਾ ਸੀ, ਪਰ ਅੱਜ ਇਸ ਇਤਿਹਾਸਕ ਗਰਾਊਂਡ ਦੇ ਵਿੱਚ ਮੈਚ ਹੋਣ ਜਾ ਰਹੇ ਨੇ। ਜਿਹੜੇ ਲਗਾਤਾਰ ਜਿਹੜੀ ਚੈਂਪੀਅਨਸ਼ਿਪ ਆ ਚੱਲ ਰਹੀ ਆ, ਤੇ ਅੱਜ ਜਿਹੜੇ ਇੱਥੇ ਮੁੱਖ ਮਹਿਮਾਨ ਜਿਹੜੇ ਪਹੁੰਚੇ ਨੇ ਮਾਲਵਿੰਦਰ ਸਿੰਘ ਕੰਗ, ਜਿਹੜੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਮੈਂਬਰ ਆਫ ਪਾਰਲੀਮੈਂਟ ਨੇ, ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਨੇ, ਤੇ ਉਹ ਅੱਜ ਇੱਥੇ ਪਹੁੰਚੇ ਨੇ। ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਕੰਗ ਸਾਹਿਬ, ਅੱਜ ਪਹੁੰਚੋ, ਕਿਵੇਂ ਦੇਖਦੇ ਹੋ ਕਿ ਅੱਜ ਚੰਡੀਗੜ੍ਹ ਦੇ ਵਿੱਚ ਜਿਹੜਾ ਮੈਚ ਹੋਣ ਜਾ ਰਹੇ ਨੇ, ਜਿਹੜੇ ਚੈਂਪੀਅਨਸ਼ਿਪ ਚੱਲ ਰਹੀ ਹੈ, ਕਿਵੇਂ ਦੇਖਦੇ?
ਦੇਖੋ, ਸਾਡੀ ਜਿਹੜੀ ਚੰਡੀਗੜ੍ਹ ਹਾਕੀ ਐਸੋਸੀਏਸ਼ਨ ਹੈ, ਉਹ ਚੌਦ੍ਹਵੀਂ ਜਿਹੜੀ ਸਬ ਜੂਨੀਅਰ ਨੈਸ਼ਨਲ ਚੈਂਪੀਅਨਸ਼ਿਪ ਕਰਵਾ ਰਿਹਾ ਹੈ, ਔਰ ਸਾਡੇ ਜਿਹੜੇ ਐਸੋਸੀਏਸ਼ਨ ਦੇ ਆਫਿਸ ਬੀਅਰਰ ਹੈ, ਸਾਡੇ ਦੋਸਤ ਹੈ, ਕਰਨ ਗਲੋਤਰਾ ਜੀ ਪ੍ਰਧਾਨ ਹੈ, ਸਚਦੇਵਾ ਸਾਹਿਬ ਬੈਠੇ ਆ ਮੇਰੇ ਨਾਲ, ਨਾਲ ਵੋਰਾ ਸਾਹਿਬ, ਤਮਾਮ ਜਿਹੜੇ ਆਫਿਸ ਬੀਅਰਰ ਹੈ, ਇਹ ਕੋਸ਼ਿਸ਼ ਕਰ ਰਹੇ ਆ ਇਸ ਗਰਾਊਂਡ, ਕਿਉਂਕਿ ਇਹ ਆਪਣੀ ਆਲਰੇਡੀ ਇੱਥੇ ਅਕੈਡਮੀ ਬੜੀ ਵਧੀਆ ਚੱਲਦੀ, ਜਿਹੜੀ ਹਰ ਸਾਲ ਨੈਸ਼ਨਲ ਔਰ International ਲੈਵਲ ਦੇ ਪਲੇਅਰ ਕੱਢਦੇ ਆ। ਔਰ ਜਦੋਂ ਸਾਡੇ ਬੱਚਿਆਂ ਨੂੰ ਨੈਸ਼ਨਲ ਲੈਵਲ ਦਾ ਕੰਪੀਟੀਸ਼ਨ ਦੇਖਣ ਨੂੰ ਮਿਲਦਾ ਤੇ ਸੁਭਾਵਿਕ ਜਿਹੀ ਗੱਲ ਹੈ, ਉਹਨਾਂ 'ਚ ਇਨਕਰੇਜਮੈਂਟ ਵੱਧਦੀ ਹੈ। ਔਰ ਚੰਡੀਗੜ੍ਹ ਐਸੋਸੀਏਸ਼ਨ ਇਹਦੀ ਇਹਨੂੰ ਹੋਸਟ ਕਰ ਰਿਹਾ ਹੈ। ਅੱਜ ਮੈਨੂੰ ਇਹਨਾਂ ਦੀ ਬਦੌਲਤ ਬੱਚਿਆਂ ਨਾਲ ਔਰ ਮੈਚ ਦੇਖਣ ਦਾ, ਬੱਚਿਆਂ ਨਾਲ ਇੰਟਰੈਕਟ ਕਰਨ ਦਾ ਮੌਕਾ ਮਿਲਿਆ, ਇਹਨਾਂ ਦਾ ਧੰਨਵਾਦ ਵੀ ਹੈ। ਔਰ Punjab ਦਾ ਬੜਾ ਅਹਿਮ ਰੋਲ ਰਿਹਾ ਹੈ ਦੇਸ਼ ਦੀ ਹਾਕੀ ਜਿਹੜੀ ਟੀਮ 'ਚ, not only ਕੋਈ ਦੋ ਚਾਰ ਸਾਲਾਂ ਤੋਂ, ਮਤਲਬ ਬਿਫੋਰ ਪਾਰਟੀਸ਼ਨ ਵੀ ਜਿਹੜੀ ਹੈ Punjab ਦੇ ਪਲੇਅਰਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ, ਉਸ ਪਰੰਪਰਾ ਨੂੰ ਅੱਗੇ ਵਧਾ ਰਹੇ ਹੈ। ਚੰਡੀਗੜ੍ਹ ਹਾਕੀ ਔਰ ਹਾਕੀ ਜਿਹੜੀ ਅਕੈਡਮੀ ਬਿਆਲੀ, ਇਹਨਾਂ ਦਾ ਬੜਾ ਵਧੀਆ ਕੰਟਰੀਬਿਊਸ਼ਨ ਹੈ। ਅੱਛਾ ਲੱਗ ਰਿਹਾ ਆ ਕੇ ਅੱਜ।
ਕੰਗ ਸਾਹਿਬ, ਜਿਵੇਂ ਪਿਛਲੇ ਓਲੰਪਿਕ ਦੇ ਵਿੱਚ ਲਗਾਤਾਰ ਦੋ ਓਲੰਪਿਕਸ ਦੇ ਵਿੱਚ ਜਿਹੜੇ ਮੈਡਲ ਆਏ ਨੇ ਹਾਕੀ ਦੇ, ਜਿਹਦੇ ਵਿੱਚ ਜ਼ਿਆਦਾਤਰ ਜਿਹੜੇ ਖਿਡਾਰੀ ਨੇ ਉਹ Punjab ਦੇ ਮੌਜੂਦ ਨੇ, ਹਨ, ਉਹਨਾਂ ਨਾਲ ਮਿਲਣ ਦਾ ਮੌਕਾ ਮਿਲਦਾ, ਕਿਵੇਂ ਮਿਲਦਾ?
ਨਹੀਂ, ਬ੍ਰੌਂਜ਼ ਮੈਡਲ ਆਏ ਆਪਣੇ ਲਗਾਤਾਰ ਦੋ ਵਾਰ, ਔਰ ਇਸ ਗਰਾਊਂਡ ਤੋਂ ਵੀ ਸਾਡੇ ਦੋ ਤਿੰਨ ਬੱਚੇ ਇਸ ਵਾਰ ਵੀ ਮੈਨੂੰ, ਜਿਸ ਤਰ੍ਹਾਂ ਕੋਚ ਸਾਹਿਬ ਜਿਹੜੇ ਸਾਡੇ ਇੱਥੇ ਗੁਰਵਿੰਦਰ ਜੀ ਹੈ, ਉਹਨਾਂ ਨੇ ਦੱਸਿਆ ਹੈ ਕਿ ਦੋ ਬੱਚੇ ਇਸ ਵਾਰ ਵੀ ਚੰਡੀਗੜ੍ਹ ਹਾਕੀ ਅਕੈਡਮੀ ਦੇ India ਨੂੰ ਰਿਪਰੈਜ਼ੈਂਟ ਕਰਕੇ ਆਏ ਆ ਪੈਰਿਸ ਓਲੰਪਿਕ 'ਚ। ਤੇ ਸੁਭਾਵਿਕ ਜਿਹੀ ਗੱਲ ਹੈ, ਮੈਂ ਤੇ ਕਿਹਾ ਵੀ ਸਾਡੀ ਨੈਸ਼ਨਲ ਜਿਹੜੀ ਖੇਡ ਆ ਉਹ ਵੀ ਹਾਕੀ ਆ। Punjab ਦਾ ਪਹਿਲਾ ਪਿਆਰ ਹੀ ਹਾਕੀ ਨਾਲ ਹੈ ਔਰ Punjab ਦੀ ਨੁਮਾਇੰਦਗੀ ਬਹੁਤ ਰਹੀ ਹੈ, ਤੋ ਅੱਛਾ ਲੱਗਦਾ ਨੋ ਡਾਊਟ। ਬੱਚੇ ਜਿਹੜੇ ਸਾਡੇ ਹਰਮਨ ਵਗੈਰਾ, ਜਿਹੜੇ India ਟੀਮ ਦੇ ਕੈਪਟਨ ਵੀ ਆ ਔਰ ਬੜੇ ਅੱਜ ਦੇ ਸਟਾਰ ਪਲੇਅਰ ਹੈ ਵਰਲਡ ਦੇ, ਉਹਨਾਂ ਨੇ ਪਿੱਛੇ ਜਿਹੇ ਮਾਣਯੋਗ ਮੁੱਖ ਮੰਤਰੀ ਜੀ ਨੇ ਇੱਕ ਫੰਕਸ਼ਨ ਕਰਾਇਆ ਸੀ ਜਿਹ 'ਚ ਆਨਰ ਕੀਤਾ ਸੀ ਤਮਾਮ ਓਲੰਪੀਅਨਸ ਨੂੰ। ਉਦਣ ਮਿਲਣ ਦਾ ਮੌਕਾ ਮਿਲਿਆ ਸੀ ਸਾਰੇ ਪਲੇਅਰਾਂ ਨੂੰ।
ਤੇ ਤੁਹਾਡੀ ਵੀ ਜਿਹੜੀ ਸਟੱਡੀ ਆ ਉਹ ਪੂਰੀ ਇੱਥੋਂ ਹੀ ਹੋਈ ਆ, ਹਨਾ? ਇੱਥੇ ਹੀ ਕਹਿ ਦਈਏ ਕਿ ਜਿਹੜਾ ਪੂਰਾ ਜ਼ਿੰਦਗੀ ਦਾ ਬੇਸ ਇੱਥੋਂ ਬਣਿਆ, ਹਨਾ? ਤੇ ਹੁਣ ਅੱਜ ਖੇਡਾਂ ਦੇ ਵਿੱਚ ਜਿਹੜਾ ਲਗਾਤਾਰ ਜਿਹੜਾ Punjab ਅੱਗੇ ਵੱਧਦਾ ਜਾ ਰਿਹਾ, ਤੇ ਹੁਣ ਇੱਥੇ ਵੀ ਜਿਹੜਾ ਹਾਕੀ ਦੀ ਨੈਸ਼ਨਲ ਚੈਂਪੀਅਨਸ਼ਿਪ ਉਹ ਕਰਵਾਈ ਜਾ ਰਹੀ ਹੈ, ਕਿਵੇਂ ਦੇਖਦੇ ਸਰ?
ਨਹੀਂ, ਮੈਂ ਖੁਦ ਪਲੇਅਰ ਰਿਹਾ ਇੰਟਰ ਬਾਸਕਟਬਾਲ ਦਾ, ਇੰਟਰਵਰਸਿਟੀ ਗੋਲਡ ਮੈਡਲਿਸਟ ਹਾਂ Punjab ਯੂਨੀਵਰਸਿਟੀ ਵੱਲੋਂ, ਔਰ ਇਸ ਗਰਾਊਂਡਾਂ ਤੇ ਤੇ ਮੈਂ ਵਧੀਆ ਵਰਕਆਊਟ ਕਰਦਾ ਰਿਹਾ ਇੱਥੇ। ਤਾਂ ਮੈਨੂੰ ਵੈਸੇ ਹੀ ਬੜਾ ਸ਼ੌਂਕ ਹੈ ਗੇਮ ਸਪੋਰਟਸ ਨਾਲ, ਬਹੁਤ ਪਿਆਰ ਹੈ ਸਪੋਰਟਸ ਨੂੰ ਲੈ ਕੇ। ਮੈਂ ਓਲੰਪੀਅਨਸ ਦਾ ਮੁੱਦਾ ਵੀ ਜਿਹੜਾ ਹੈ ਪਾਰਲੀਮੈਂਟ ਚੱਕਿਆ ਸੀਗਾ, ਬਲਵੀਰ ਸਿੰਘ ਸੀਨੀਅਰ ਨੂੰ ਭਾਰਤ ਰਤਨ ਦੇਣ ਦੀ ਗੱਲ ਕੀਤੀ ਸੀ ਮੈਂ, ਹਾਕੀ ਦੇ ਜਿਹੜੇ ਵੱਡੇ ਸਟਾਰ ਹੋਏ ਆ। ਤਾਂ ਮੇਰਾ ਬੜਾ ਲਗਾਵ ਹੈ ਸਪੋਰਟਸ ਨਾਲ।
ਸੋ ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਜਿਹੜੇ ਇਹ ਕੰਗ ਸਾਹਿਬ, ਮਾਲਵਿੰਦਰ ਕੰਗ, ਜਿਨ੍ਹਾਂ ਨੇ ਇਹ ਅੱਜ ਇੱਥੇ ਪਹੁੰਚੇ ਨੇ, ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ ਨੇ ਤੇ ਅੱਜ ਉਹਨਾਂ ਨਾਲ ਗੱਲਬਾਤ ਕੀਤੀ ਆ ਇੱਥੇ ਪਹੁੰਚਣ ਤੇ।